ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਆ। ਗੱਲ ਕਰਦੇ ਆ, ਅੰਮ੍ਰਿਤਸਰ police ਨੂੰ ਉਸ ਵੇਲੇ ਇੱਕ ਵੱਡੀ ਸਫਲਤਾ ਮਿਲੀ ਜਦੋਂ ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਗਿਆਰਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਵੱਡੀ ਸਫਲਤਾ ਜਿਹੜੀ ਆ ਉਹ police ਨੂੰ ਮਿਲੀ ਹੈ ਔਰ ਤੁਹਾਨੂੰ ਦੱਸ ਦਈਏ ਕਿ police ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਗਿਆਰਾਂ ਨੌਜਵਾਨਾਂ ਦੇ ਗੈਂਗ ਦੇ ਕੋਲੋਂ ਤਕਰੀਬਨ ਤੀਹ ਦੇ ਕਰੀਬ ਜਿਹੜੀਆਂ ਵਾਰਦਾਤਾਂ ਜਿਹੜੀਆਂ police ਨੇ ਉਹ ਟਰੇਸ ਕੀਤੀਆਂ ਨੇ, ਚਾਹੇ ਉਹ ਰਣਜੀਤ ਐਵਨਿਊ ਦੇ ਵਿੱਚ ਜਮੈਟਾ ਜੋਮੈਟੋ ਦੇ ਜਿਹੜੇ ਡਿਲੀਵਰੀ ਬੁਆਏ ਸੀ ਉਹਨਾਂ ਦੇ ਕੋਲੋਂ ਕੈਸ਼ ਖੋਹਣ ਦੀ ਹੋਵੇ, ਚਾਹੇ ਬਾਈਕ ਖੋਹਣ ਦੀ ਹੋਵੇ ਅਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੇ ਡਿਲੀਵਰੀ ਬੁਆਏਜ਼ ਜਿਹੜੇ ਜਾਂਦੇ ਸਨ ਉਹਨਾਂ ਦੇ ਨਾਲ ਜਿਹੜੀ ਹੈ ਇਹ ਲੁੱਟ ਖੋਹ ਕਰਦੇ ਸੀ। police ਵੱਲੋਂ ਜਿਹੜਾ ਆ ਉਹ ਵਹੀਕਲ ਵੀ ਜਿਹੜੇ ਆ ਉਹ ਬਰਾਮਦ ਕਰ ਲਿੱਤੇ ਗਏ ਨੇ। ਔਰ ਵੱਡੀ ਇਹ ਗੱਲ ਤੁਹਾਨੂੰ ਇਹ ਵੀ ਦੱਸਦੀ ਹੈ ਕਿ ਇਹਨਾਂ ਦੀ ਉਮਰ ਤਕਰੀਬਨ ਇੱਕੀ ਬਾਈ ਸਾਲ ਜਾਂ ਤੇਈ ਸਾਲ ਦੇ ਵਿੱਚ ਵਿੱਚ ਹੀ ਦੱਸੀ ਜਾ ਰਹੀ ਹੈ। ਫਿਲਹਾਲ ਜਿਹੜੇ police ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਕੋਲ ਬੜੀ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡੇ ਜਿਹੜੇ ਖੁਲਾਸੇ ਹੋ ਜਾਣ।
ਕਮਿਸ਼ਨਰੇਟ police ਅੰਮ੍ਰਿਤਸਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਰੱਖੀ ਹੋਈ ਹੈ ਕ੍ਰਾਈਮ ਦੇ ਅਗੇਂਸਟ। ਉਹ ਸਪੈਸ਼ਲੀ ਜਿਹੜੀ ਸਨੈਚਿੰਗ ਹੈ ਜਾਂ ਅਹ, ਜਿਹੜੀ ਰੋਬਰੀ ਹੈ, ਉਹਨੂੰ ਬੜੀ ਪ੍ਰਾਇੋਰਟੀ ਦਿੱਤੀ ਜਾਂਦੀ ਹੈ। ਇਹਦੇ 'ਚ ਸਾਨੂੰ ਬੜੀ ਵੱਡੀ ਕਾਮਯਾਬੀ ਇੱਕ ਮਿਲੀ ਹੈ। ਇੱਕ ਅਸੀਂ ਗਿਆਰਾਂ ਮੈਂਬਰ ਰੋਬਰਸ ਓਬਲੀਕ ਸਨੈਚਰ ਦਾ ਗੈਂਗ ਫੜਿਆ ਔਰ ਉਹਦੇ ਤੋਂ ਸਾਡੀਆਂ ਤਕਰੀਬਨ ਤੀਹ ਵਾਰਦਾਤਾਂ ਜਿਹੜੀਆਂ ਉਹ ਟਰੇਸ ਹੋਈਆਂ। ਇਹ ਜਿਹੜਾ ਗਿਆਰਾਂ ਮੈਂਬਰ ਗੈਂਗ ਹੈਗਾ, ਸਾਰੇ ਯੰਗਸਟਰਸ ਨੇ ਔਰ ਬਾਰ-ਬਾਰ ਰਿਪੀਟਰ ਨੇ। ਇਹਦਾ ਕਿੰਗ ਪਿਨ ਹੈਗਾ ਮਨਵੀਰ ਬਾਵਾ, ਜੋ ਕਿ ਗੁਰੂ ਨਾਨਕਪੁਰੇ ਦਾ ਰਹਿਣ ਵਾਲਾ, ਇੱਕੀ ਸਾਲ ਉਮਰ ਹੈ ਇਹਦੀ। ਇਹਦੇ ਇਹਨਾਂ ਦੇ ਖਿਲਾਫ ਮੁਕੱਦਮਾ ਜਿਹੜਾ ਅਸੀਂ ਦਰਜ ਕਰਤਾ, ਜਿੱਥੇ ਅਰੈਸਟ ਹੋਏ ਨੇ ਗੇਟ ਹਕੀਮਾ। ਇਹਦੇ ਚ ਰਣਜੀਤ ਐਵਨਿਊ police ਨੇ ਵੀ ਬੜਾ ਅੱਛਾ ਕੰਮ ਕੀਤਾ। ਸੋ ਦੋਨੋਂ ਜਿਹੜੀ police ਰਣਜੀਤ ਐਵਨਿਊ ਥਾਣੇ ਦੀ ਤੇ ਗੇਟ ਹਕੀਮਾ ਤੇ ਉਹਨਾਂ ਦੇ ਆਫੀਸਰਸ, ਐਸਐਚਓ ਨੀਰਜ ਰਣਜੀਤ ਐਵਨਿਊ, ਸਤਨਾਮ ਸਾਡੇ ਐਸਐਚਓ ਗੇਟ ਹਕੀਮਾ, ਏਸੀਪੀ ਸੁਰਿੰਦਰ ਔਰ ਨਾਲ ਮੈਡਮ ਦਰਪਨ ਏਡੀਸੀਪੀ ਵਨ, ਉਹਨਾਂ ਨੇ ਵੀ ਸਾਰਿਆਂ ਨੇ ਬੜਾ ਅੱਛਾ ਟੀਮ ਨੇ ਇਹ ਸਾਰੀ ਅਹ, ਜਿਹੜੀ ਇਨਵੈਸਟੀਗੇਸ਼ਨ ਕਰਕੇ ਸਾਰਾ ਗੈਂਗ ਜਿਹੜਾ ਅਰੈਸਟ ਕੀਤਾ ਹੈ। ਇਹਨਾਂ ਦੇ ਕਬਜ਼ੇ ਦੇ ਵਿੱਚੋਂ ਤੇਈ ਮੋਬਾਈਲ ਹੁਣ ਤੱਕ ਮਿਲ ਚੁੱਕੇ ਹੈ, ਤਿੰਨ ਦਾਤ ਨੇ ਜਿਹੜੇ ਅਹ, ਖੋਹਣ ਵਾਸਤੇ ਯੂਜ਼ ਕਰਦੇ ਹੈ, ਕਿਰਪਾਨ ਹੈ, ਬੇਸਬਾਲ ਬੈਟ ਹੈ ਤੇ ਲੋਹੇ ਦੇ ਰੋਡ ਨੇ ਤੇ ਪੰਜ ਮੋਟਰਸਾਈਕਲ ਹੁਣ ਤੱਕ ਬਰਾਮਦ ਹੋ ਚੁੱਕੇ ਹੈ। ਔਰ ਇਹਦੇ 'ਚ ਜਿਹੜੀ ਇਹ ਅਹ, ਲੋਕਾਂ ਨੂੰ ਟਾਰਗੇਟ ਕਰਦੇ ਸੀ, ਉਹਦੇ 'ਚ ਹੈਗਾ ਕਿ ਜਿਹੜੇ ਵੈਂਡਰਸ ਨੇ, ਜਿਵੇਂ ਜ਼ੋਮੈਟੋ ਵਗੈਰਾ ਦੇ ਜਿਹੜੇ ਅਹ, ਅਹ, ਪਿੱਛੇ ਇਹਨਾਂ ਨੇ ਖੋਹ ਕੀਤੀ ਸੀ ਰਣਜੀਤ ਐਵਨਿਊ ਦੇ ਵਿੱਚ, ਉਹ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਕੇਸ, ਮੋਟਰਸਾਈਕਲ ਵੀ ਲੈ ਗਏ ਸੀ, ਉਹ ਵੀ ਅਸੀਂ ਬਰਾਮਦ ਕੀਤਾ। ਡਿਲੀਵਰੀ ਏਜੰਟਸ ਨੂੰ ਜਾਂ ਰਾਤ ਦੇ ਟਾਈਮ ਤੇ ਜਿਹੜੇ ਟੂ ਵੀਲਰ ਵਾਲਿਆਂ ਨੂੰ ਜਾਂ ਰੇਲਵੇ ਟੂਰਿਸਟ ਨੂੰ ਇਹ ਗੈਂਗ ਟਾਰਗੇਟ ਕਰਦਾ ਸੀ। ਔਰ ਇਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਕਲੀਅਰ ਹੋਈ ਹੈ ਵੀ ਦੋ ਹਜ਼ਾਰ ਇੱਕੀ ਤੋਂ ਹੀ ਇਹਨਾਂ ਦੇ ਖਿਲਾਫ ਮੁਕੱਦਮੇ ਕਾਫੀ ਦਰਜ ਨੇ, ਇੱਕੀ ਦੋ ਹਜ਼ਾਰ ਇੱਕੀ ਦੇ ਵਿੱਚ, ਫਿਰ ਬਾਈ ਦੇ ਵਿੱਚ, ਤੇਈ ਤੇ ਹੁਣ ਚੌਵੀ ਦੇ ਵਿੱਚ। ਤੇ ਜਦੋਂ ਵੀ ਇਹ ਵਾਪਸ ਆਪਣੇ ਆਉਂਦੇ ਨੇ ਬਾਰ-ਬਾਰ ਬੇਲ ਤੇ, ਤੇ ਇਹੀ ਕੰਮ ਕਰਦੇ ਨੇ। ਸੋ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ। ਔਰ ਜਿਹੜਾ ਇਹਨਾਂ ਦਾ ਤੀਹ ਇਨਸੀਡੈਂਟਸ ਨੇ, ਉਹ ਤਿੰਨ ਮਹੀਨੇ ਦੇ ਵਿੱਚ ਵਿੱਚ ਪਿਛਲੇ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ, ਚਾਹੇ ਉਹ ਪਿੰਕ ਪਲਾਜ਼ਾ ਹੋਵੇ, ਰਣਜੀਤ ਐਵਨਿਊ ਇਸਲਾਮਾਬਾਦ, ਛੇਹਰਟਾ ਔਰ ਗੁਰੂ ਨਾਨਕਪੁਰਾ, ਪੁਤਲੀ ਘਰ, ਭਗਤਾਂ ਵਾਲਾ, ਦਾਣਾ ਮੰਡੀ, ਤਾਰਾਂ ਵਾਲਾ ਪੁਲ ਵਗੈਰਾ, ਕਨੂਪੁਰ ਕਾਲੇ ਏਰੀਏ 'ਚ ਵੀ ਐਕਟਿਵ ਰਹੇ। ਸੋ ਇਹਦੇ 'ਚ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਊਗੀ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਹੋਰ ਵੀ ਸਾਨੂੰ ਮੋਟਰਸਾਈਕਲ ਤੇ ਹੋਰ ਜਿਹੜੀਆਂ ਬਰਾਮਦਗੀਆਂ ਇਹਨਾਂ ਤੋਂ ਲੁੱਟੇ ਹੋਏ ਸਮਾਨ ਦੀਆਂ ਹੋਣਗੀਆਂ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News ਚੈਨਲ ਔਰ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਬੈਲ ਆਈਕਨ ਬਟਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।